ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਹੈਵੀ ਸਾਈਜ਼ ਲਈ ਆਪਾਂ ਕਿਹੜੀ ਸਾਈਡ ਦੀ ਫੱਟੀ ਵਰਤੀਏ ਤਾਂ ਕਿ ਆਪਣਾ ਫਿਟਿੰਗ ਆ ਬਹੁਤ ਪ੍ਰੋਪਰ ਆਵੇ। ਇੱਦਾਂ ਉੱਪਰ ਤੋਂ ਤੁਸੀਂ ਪਹਿਲਾਂ ਇਸ ਸਾਈਡ ਨਾਲ ਲਾਉਣੀ, ਹੈਵੀ ਸਾਈਜ਼ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਉੱਪਰ ਤੋਂ ਰੱਖਣਾ ਆਪਣੀ ਫੱਟੀ ਨੂੰ, ਇਹਨੂੰ ਉੱਪਰ ਨੀਚੇ ਬਿਲਕੁਲ ਨਹੀਂ ਹੋਣ ਦੇਣਾ, ਇੱਧਰ ਉੱਧਰ ਮੂਵ ਆਪਣਾ ਹੋ ਜੂ ਤਾਂ ਕੋਈ ਚੱਕਰ ਨਹੀਂ ਹੈਗਾ, ਹੈ ਨਾ। ਅਤੇ ਠੀਕ ਹੈ, ਜੇ ਇੱਦਾਂ ਹੁਣ ਪੇਟ ਨਿਕਲਿਆ ਹੁੰਦਾ ਹੈਵੀ ਸਾਈਜ਼ ਦੇ ਵਿੱਚ, ਹੈ ਨਾ, ਤਾਂ ਉਹਨੂੰ ਪੇਟ ਨੂੰ ਆਪਣਾ ਐਡਜਸਟ ਕਰਨ ਵਾਸਤੇ ਇੱਥੇ ਆਪਾਂ ਨੂੰ ਕੱਪੜਾ ਚਾਹੀਦਾ ਹੁੰਦਾ, ਹੈ ਨਾ। ਤਾਂ ਉਹ ਆਪਾਂ ਨੂੰ ਕੱਪੜਾ, ਇਹ ਦੇਖੋ, ਆਪਾਂ ਉੱਪਰ ਤੋਂ ਪਹਿਲਾਂ ਲੋਅਰ ਵੈਸਟ ਤੋਂ ਉੱਪਰ ਵੈਸਟ ਤੱਕ ਮਾਰਕਿੰਗ ਕਰਾਂਗੇ, ਫਿਰ ਆ ਜਾਂਗੇ ਆਪਾਂ ਅੱਪਰ ਵੈਸਟ ਤੋਂ ਕਮਰ ਤੱਕ, ਕਮਰ ਤੋਂ ਆਈ ਆ ਗਈ ਆਪਣੀ ਹਿੱਪ ਵਾਲੀ ਮਾਰਕਿੰਗ ਆ। ਦੇਖੋ, ਆਪਾਂ ਸਲਿਮ ਸਾਈਡ ਜਿਹੜੀ ਸਲਿਮ ਹੈਵੀ ਸਾਈਜ਼ ਦੀ ਆਪਾਂ ਮਾਰਕਿੰਗ ਕੀਤੀ, ਉਹ ਇੱਧਰਲੀ ਸਾਈਡ ਨਾਲ ਕੀਤੀ ਆ, ਐਂਡ ਇਹ ਆ ਗਈ ਸਲਿਮ ਸਾਈਡ। ਜਿੱਦਾਂ ਕਿ ਆਪਾਂ ਨੋਰਮਲ ਸਾਈਜ਼ ਹੁੰਦਾ ਤਾਂ ਇੱਧਰਲੀ ਸਾਈਡ ਨਾਲ ਮਾਰਕਿੰਗ ਕਰਦੇ ਹਾਂ, ਹੈ ਨਾ। ਅਤੇ ਇਹਦੇ ਵਿੱਚ ਫਰਕ ਦੇਖੋ, ਅੱਧੇ ਇੰਚ ਦਾ ਫਰਕ ਨਿਕਲਿਆ ਆ। ਜੇ ਆਪਾਂ ਟੋਟਲ ਕਰੀਏ ਤਾਂ ਪੌਣੇ ਦੋ ਦੋ ਇੰਚ ਦਾ ਆਪਣਾ ਫਰਕ ਪੈ ਜੂ ਦੋਵੇਂ ਪੱਲੇ ਅਟੈਚ ਕਰਕੇ। ਤਾਂ ਇਹਦੇ ਨਾਲ ਤੁਸੀਂ ਹੈਵੀ ਸਾਈਜ਼ ਦਾ ਇੱਦਾਂ ਹੀ ਪੱਟੀ ਰੱਖ ਕੇ ਜਿਹੜੀ ਮਾਰਕਿੰਗ ਕਰਨੀ ਹੈ ਤੁਸੀਂ, ਤਾਂ ਕਿ ਆਪਣਾ ਪੇਟ ਐਡਜਸਟ ਹੋ ਜੇ, ਇਹਨਾਂ ਉੱਪਰ ਤੋਂ ਫਿਟਿੰਗ ਸਹੀ ਆ ਤੇ ਪੇਟ ਆ ਜਿਹੜਾ ਆਪਣਾ ਫਸ ਜੇ। ਇਹ ਫੱਟੀ ਦੀ ਵਰਤੋਂ ਵੀ ਤਰੀਕੇ ਨਾਲ ਹੁੰਦੀ ਹੈ ਅਤੇ ਇਹਨਾਂ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਣਾ। ਇੱਦਾਂ ਦੇ ਹੋਰ ਟਿਪਸ ਜਾਣਨ ਲਈ ਤੁਸੀਂ ਆਪਣੇ ਪੇਜ ਨੂੰ ਪਲੀਜ਼ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ, ਅੱਗੇ ਸ਼ੇਅਰ ਕਰੋ ਤਾਂ ਕਿ ਹੋਰ ਨੂੰ ਵੀ ਜਾਣਕਾਰੀ ਮਿਲ ਸਕੇ। ਤਾਂ ਇਸ ਫੱਟੀ ਨਾਲ ਆਪਾਂ ਬਾਂਹ ਵਿੱਚ ਵੀ ਆ ਜਿਹੜੀ ਕਾਟ ਪਾ ਸਕਦੇ ਹਾਂ, ਉਹ ਆਪਣੀ ਬੋਡੀ ਦੇ ਅਕੋਰਡਿੰਗ ਹੁੰਦਾ।